ਹੈਲੋ ਜੀ, ਸਤਿ ਸ੍ਰੀ ਅਕਾਲ ਜੀ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ ਜੀ। ਵੱਧ ਤੋਂ ਵੱਧ ਚੈਨਲ ਨੂੰ ਸਬਸਕ੍ਰਾਈਬ ਕਰਨਾ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰਿਆ ਕਰੋ ਜੀ। ਬਾਕੀ ਸਾਨੂੰ ਦੱਸਿਆ ਕਰੋ ਵੀ ਤੁਹਾਡੇ ਬਲੌਗ ਕਿਹੋ ਜਿਹੇ ਲੱਗਦੇ ਨੇ, ਕਮੈਂਟ ਜ਼ਰੂਰ ਕਰਿਆ ਕਰੋ ਜੀ। ਤੇ ਬਾਕੀ ਤੁਹਾਨੂੰ ਅੱਜ ਅਸੀਂ ਦਿੰਦੇ ਹਾਂ ਮਾਸੀ ਜੀ ਕੇ ਘਰ ਦਾ home tour. ਚਲੋ ਜੀ, ਅਸੀਂ ਤੁਹਾਨੂੰ ਦਿਖਾਉਣੇ ਆ ਆਪਣੀ ਮਾਸੀ ਜੀ ਕਾ ਘਰ ਕਿਹੋ ਜਿਹਾ ਗਾ। ਚਲੋ। ਲਓ ਜੀ, ਇਹ ਨੇ ਮਾਸੀ ਜੀ ਕੇ ਮੂਹਰੇ ਬਣਿਆ ਹੋਇਆ, ਮੂਹਰਲੀ ਸਾਈਡ ਬਣਿਆ ਹੋਇਆ ਪਸ਼ੂਆਂ ਵਾਲਾ ਬਰਾਂਡਾ। ਤੇ ਇੱਥੇ ਮੱਝਾਂ ਦੇ ਸ਼ਾਮ ਵੇਲੇ ਮੱਝਾਂ ਇੱਥੇ ਹੁੰਦੀਆਂ ਨੇ, ਸਵੇਰ ਵੇਲੇ ਪਸ਼ੂ ਹੁੰਦੇ ਨੇ ਬਾਹਰਲੀ ਸਾਈਡ ਹੁੰਦੇ ਨੇ। ਚਲੋ। ਪਸ਼ੂਆਂ ਦੇ ਬਰਾਂਡੇ ਦੇ ਨਾਲ ਹੀ ਸਾਈਡ ਤੇ, ਉਹ ਸਾਈਡ ਤੇ ਤੂੜੀ ਵਾਲਾ ਬਣਿਆ ਹੋਇਆ। ਇਸ ਤੋਂ ਬਾਅਦ ਇਹਨਾਂ ਦਾ ਖਲ ਦਾਣਾ ਜਿਹੜਾ ਪਸ਼ੂਆਂ ਦਾ ਗਾ, ਉਹ ਸਟੋਰ ਕੀਤਾ ਹੋਇਆ, ਨਾਲ ਹੀ ਬਣਿਆ ਹੋਇਆ। ਇਸ ਤੋਂ ਨਾਲ ਇਹਦਾ ਇਹ ਬਰਾਂਡਾ ਬਣਿਆ ਹੋਇਆ, ਜਿਹਦੇ ਵਿੱਚ ਗੱਡੀ ਖੜੀ ਹੈ ਜਾਂ ਬਾਕੀ ਸੰਦ ਹੋ ਗਏ, ਟਰੈਕਟਰ, ਟਰਾਲੀ, ਇਹ ਵੀ ਖੜਾ ਦਿੱਤੇ ਜਾਂਦੇ ਨੇ। ਚਲੋ, ਹੁਣ ਆਪਾਂ ਤੁਹਾਨੂੰ ਦਿੰਦੇ ਹੈਗੇ ਅਗਲਾ ਘਰ ਦਾ। ਪਹਿਲਾਂ ਮਾਸੀ ਜੀ ਦਾ ਘਰ ਸੀ ਜਿਹੜਾ, ਉਸ ਟਾਈਪ ਦਾ ਸੀ, ਤੇ ਹੌਲੀ ਹੌਲੀ ਇਹਨਾਂ ਨੇ modify ਕਰਕੇ ਘਰ ਦਾ ਜਿਹੜਾ ਨਕਸ਼ਾ ਹੈਗਾ। ਚਲੋ ਜੀ, ਪਹਿਲਾਂ ਤੁਹਾਨੂੰ ਦਿਖਾਉਣੇ ਆ ਅਸੀਂ ਗੈਸਟ ਰੂਮ ਦੀ ਐਂਟਰੀ। ਲਓ ਜੀ, ਆਹ ਹੈਗਾ ਗੈਸਟ ਰੂਮ, ਇੱਥੋਂ ਗੈਸਟ ਰੂਮ ਦੀ ਐਂਟਰੀ ਆ ਗਈ। ਲਓ ਜੀ, ਆਹ ਗੈਸਟ ਰੂਮ ਹੈ, ਇੱਥੇ ਬਾਪੂ ਜੀ ਬੈਠੇ ਸੀ ਤੇ ਹੁਣੇ ਉਹ ਬਾਹਰ ਚ ਗਏ ਨੇ ਹਜੇ ਨਹਾਉਣ। ਤੇ ਇਸ ਸਾਈਡ ਤੋਂ, ਬਾਹਰਲੀ ਸਾਈਡ ਤੋਂ ਆ ਗਈ ਮੇਨ ਐਂਟਰੀ। ਇੱਥੋਂ ਆਪਾਂ ਮੇਨ ਐਂਟਰੀ ਹੈ ਜਿਹੜੀ ਇੱਥੋਂ ਹੁੰਦੇ ਆਗੇ, ਉਹ ਵਾਲੀ ਐਂਟਰੀ ਸੀ ਜਿਹੜੀ, ਉਹ ਗੈਸਟ ਰੂਮ ਦੀ ਐਂਟਰੀ ਸੀ। ਇਹਦੇ ਨਾਲ ਹੀ ਆਹ ਮੇਨ ਲੌਬੀ ਆ ਗਈ ਤੇ ਲੌਬੀ ਦੇ ਨਾਲ ਹੀ ਬਣੀ ਹੋਈ ਹੈ ਕਿਚਨ। ਕਿਚਨ ਦੇ ਵਿੱਚ ਹਜੇ ਉਹ ਮਾਸੀ ਜੀ ਨੇ ਵੈਸੇ ਆਹ ਪੱਥਰ ਮਾਰਬਲ ਦਾ ਸਾਰਾ ਲਵਾ ਰੱਖਿਆ ਹੈਗਾ। ਇਹਦੇ ਵਿੱਚ ਹਜੇ ਮੰਨ ਲਾ ਜਿਹੜੇ ਟੂਟੀ ਵਗੈਰਾ ਉਹ ਹਜੇ ਫਿਟਿੰਗ ਨਹੀਂ ਕੀਤੀ ਹੈਗੀ, ਫਿਟਿੰਗ ਕੀਤੀ ਹੋਈ ਟੂਟੀ ਵਗੈਰਾ ਹਜੇ ਉਹ ਨਹੀਂ ਕੀਤੀ ਹੈਗੀ। ਆ ਗਈ ਮਾਸੀ ਜੀ ਕੀ ਰਸੋਈ ਖੁੱਲੀ ਡੁੱਲੀ। ਇਹਦੇ ਬੈਕ ਸਾਈਡ ਹੀ ਬਣਿਆ ਹੋਇਆ ਹੈਗਾ, ਕਿਚਨ ਦੇ ਨਾਲ ਹੀ ਸਟੋਰ ਬਣਿਆ ਹੋਇਆ, ਜਿੱਥੇ ਫਰਿੱਜ ਰੱਖਿਆ ਹੋਇਆ ਹੈਗਾ, ਨਾਲ ਹੀ ਡਰੰਮੀ ਵਗੈਰਾ ਨੇ, ਜਿਹੜੇ ਕੋਈ ਖੰਡ ਵਗੈਰਾ ਦੇ ਵੱਡੇ ਢੋਲੇ ਨੇ, ਉਹ ਸਾਰੇ ਇੱਥੇ ਰੱਖੇ ਹੋਏ ਨੇ। ਸਟੋਰ, ਜਿੱਥੇ ਕਿ ਪੇਟੀ, ਅਲਮਾਰੀ, ਜਿਹੜਾ ਇਹ ਸਾਰਾ ਸਟੋਰ ਦੇ ਵਿੱਚ ਜਿਹੜਾ ਸਮਾਨ ਸਟੋਰ ਹੈਗਾ, ਇਹ ਸਾਰਾ ਇੱਥੇ ਰੱਖਿਆ ਹੋਇਆ ਹੈਗਾ। ਆਹ ਫੋਟੋ ਜੀ ਮੇਰੀ ਮਾਸੀ ਜੀ ਦੇ ਦਿਓਰ ਦੀ ਆ। ਇਹ ਫੌਜ ਦੇ ਵਿੱਚ ਸ਼ਹੀਦ ਹੋ ਗਏ ਸੀ ਕਈ ਸਾਲ ਪਹਿਲਾਂ। ਇਹਨਾਂ ਦਾ ਮੰਨ ਲਾ ਇਹਨਾਂ ਦੀ ਮੈਰਿਜ ਨਹੀਂ ਹੋਈ ਸੀ, ਇਹ ਛੋਟੇ ਸੀ, ਸਾਰਿਆਂ ਨਾਲੋਂ ਛੋਟੇ ਸੀ ਜੀ। ਸਟੋਰ ਦੇ ਨਾਲ ਹੀ ਬਣਿਆ ਹੋਇਆ ਹੈਗਾ ਇੱਕ ਰੂਮ, ਜਿਹੜਾ ਕਿ ਬਾਥਰੂਮ ਦੇ ਨਾਲ ਅਟੈਚ ਹੈਗਾ ਇਹ ਵਾਲਾ ਰੂਮ।
ਇਹ ਇੱਥੇ ਬਾਪੂ ਜੀ ਜਿਹੜੇ ਨੇ, ਉਹਨਾਂ ਦਾ ਚੂਲੇ ਦਾ ਆਪਰੇਸ਼ਨ ਕਰਵਾਇਆ ਬਾਪੂ ਜੀ ਦਾ, ਚੂਲਾ ਉਤਰ ਗਿਆ ਸੀ ਉਹਨਾਂ ਦਾ, ਤੇ ਉਹ ਇੱਥੇ ਰਾਤ ਨੂੰ ਸ਼ਾਮ ਨੂੰ ਉਹ ਇੱਥੇ ਪੈਂਦੇ ਨੇ, ਉਹਨਾਂ ਨੂੰ ਹੁਣੇ ਹੀ ਏਸੀ ਲਵਾਇਆ ਹੈਗਾ। ਤੇ ਇਹ ਇੱਥੇ ਬਾਪੂ ਜੀ ਦਾ ਪੈਣ ਵਾਲਾ ਰੂਮ ਆ। ਇਸ ਦੇ ਨਾਲ ਹੀ ਹੈਗਾ ਬਾਬਾ ਜੀ ਦਾ ਪੂਜਾ ਰੂਮ। ਇਸ ਦੇ ਨਾਲ ਹੀ ਪੂਜਾ ਰੂਮ ਬਣਿਆ ਹੋਇਆ ਹੈਗਾ। ਇਹ ਆ ਗਈ ਲੂਬੀ। ਇਸ ਸਾਈਡ ਤੋਂ ਹੈਗਾ ਬੈਕ ਸਾਈਡ ਜਾਣ ਦਾ ਰਸਤਾ। ਇੱਥੇ ਬਾਹਰਲੀ ਸਾਈਡ ਸੈਲਫ ਬਣੀ ਹੋਈ ਹੈਗੀ ਤੇ ਭਾਂਡਾ ਠੀਕ ਜਿਹੜੇ ਵਾਧੂ ਭਾਂਡੇ ਹੁੰਦੇ ਨੇ, ਜਿਹੜੇ ਜ਼ਿਆਦਾਤਰ ਹੁੰਦੇ ਨੇ ਭਾਂਡੇ, ਉਹ ਇੱਧਰ ਹੀ ਮਾਸੀ ਜੀ ਸਾਫ਼ ਕਰਦੇ ਨੇ। ਇਹਦੇ ਨਾਲ ਹੀ ਲੂਬੀ ਦੇ ਦੂਜੀ ਸਾਈਡ ਬਣਿਆ ਹੋਇਆ ਹੈਗਾ ਬੈੱਡਰੂਮ। ਬੈੱਡਰੂਮ ਦੇ ਨਾਲ ਹੀ ਇੱਕ ਅਟੈਚ ਬਾਥਰੂਮ। ਲਓ ਜੀ, ਇਹ ਆਪਣੇ ਨਾਲ ਹੀ ਬਣਿਆ ਹੋਇਆ ਹੈਗਾ ਬੈੱਡਰੂਮ ਦੇ ਨਾਲ ਹੀ। ਇੱਧਰ ਗੈਸਟ ਰੂਮ ਆ, ਇੱਧਰਲੀ ਸਾਈਡ ਬੈੱਡਰੂਮ, ਇਹਦੇ ਨਾਲ ਹੀ ਵਿਚਕਾਰ ਬਣਿਆ ਹੋਇਆ ਹੈਗਾ ਵਾਸ਼ਰੂਮ, ਜਿਹੜਾ ਬਾਥਰੂਮ ਅਟੈਚ ਆ ਇਹ ਉਧਰਲੀ ਸਾਈਡ ਤੋਂ ਬਣਿਆ ਹੋਇਆ, ਉਧਰ ਬੈੱਡਰੂਮ ਨਾਲ ਅਟੈਚ ਆ। ਇਹਦੇ ਮੂਹਰੇ ਜਿਹੜਾ ਹੈਗਾ ਆਪਣਾ ਵਾਸ਼ ਬੇਸਨ ਦਾ ਜਿਹੜਾ ਪੋਰਸ਼ਨ ਆ, ਉਹ ਰੱਖਿਆ ਹੋਇਆ ਹੈਗਾ। ਇਸ ਤੋਂ ਬਾਅਦ ਆਪਾਂ ਤੁਹਾਨੂੰ ਦਿਖਾਉਣੇ ਆ ਉੱਪਰਲਾ ਪੋਰਸ਼ਨ ਜਿਹੜਾ ਉੱਪਰਲਾ। ਚਲੋ। ਹਜੇ ਤੇ ਗਰਿੱਲ ਆ ਜਿਹੜੀ ਉਹ ਲਵਾਈ ਨਹੀਂ ਹੈਗੀ, ਰਹਿੰਦੀ ਹੈਗੀ। ਹਜੇ ਕੋਠੀ ਦਾ ਕੰਮ ਹੈ ਹੁਣੀ ਉਹ ਕਰਿਆ ਹੈਗਾ, ਹੋ ਗਏ ਜੀ 7-8 ਮਹੀਨੇ ਹੋਏ ਨੇ ਇਹਨਾਂ ਨੂੰ ਤਿਆਰ ਕਰੇ ਨੂੰ। ਲਓ ਜੀ, ਇਹ ਸਾਡੀ ਉੱਪਰਲੇ ਪੋਰਸ਼ਨ ਦੀ ਲੂਬੀ ਆ ਗਈ। ਇਹਦੇ ਇੱਥੇ ਤਿੰਨ ਬੈੱਡਰੂਮ ਬਣੇ ਹੋਏ ਨੇ। ਬੈੱਡਰੂਮ ਬਹੁਤ ਖੁੱਲ੍ਹੇ ਡੁੱਲੇ ਨੇ। ਆਹ ਬੈੱਡਰੂਮ ਆ ਗਿਆ ਇੱਕ, ਨਾਲ ਹੀ ਇਹਦੇ ਬਾਥਰੂਮ ਆ ਗਿਆ ਅਟੈਚ। ਆਹ ਇਹਦੀ ਵਿੰਡੋ ਰੱਖੀ ਹੋਈ ਆ। ਬਾਹਰਲਾ ਵਿਊ ਆਪਣੇ ਆਉਂਦੇ ਜਾਂਦਾ ਗੇਟ ਤੋਂ, ਫਰੰਟ ਗੇਟ ਤੋਂ ਜਿਹੜਾ ਵੀ ਕੋਈ ਆਉਂਦਾ ਜਾਂਦਾ, ਉਹ ਸਾਰਾ ਪਤਾ ਲੱਗਦਾ ਗਾ। ਬਾਥਰੂਮ ਦਾ ਇੱਕ ਇੱਥੋਂ ਦੀ ਆ ਗਿਆ ਲੂਬੀ ਦੇ ਵਿੱਚ ਹੀ। ਨਾਲ ਹੀ ਇੱਕ ਬੈੱਡਰੂਮ ਇੱਧਰਲੀ ਸਾਈਡ ਬਣਿਆ ਹੋਇਆ ਹੈਗਾ। ਇਹਦੇ ਆਹ ਵਾਲੀ ਸਾਈਡ ਤੇ ਵਿੰਡੋ ਦਿੱਤੀ ਹੋਈ ਆ। ਲਓ ਜੀ, ਇਹ ਬੈੱਡਰੂਮ ਆ, ਇੱਕ ਉਹ ਵਾਲੀ ਬੈੱਡਰੂਮ ਤੇ ਇੱਕ ਆਹ ਵਾਲਾ, ਦੋ, ਤੇ ਵਿਚਾਲੇ ਇਹਦੇ ਬਾਥਰੂਮ ਆ ਗਏ। ਇਸ ਤੋਂ ਬਾਅਦ ਇੱਕ ਬੈੱਡਰੂਮ ਇੱਧਰਲੀ ਸਾਈਡ ਤੇ ਬਣਿਆ ਹੋਇਆ ਹੈਗਾ, ਇੱਕ ਬੈੱਡਰੂਮ ਇਸ ਸਾਈਡ ਤੇ ਹੈਗਾ। ਇਹਦੇ ਵੀ ਸਾਹਮਣੇ ਫਰੰਟ ਸਾਈਡ ਵਿੰਡੋ ਰੱਖੀ ਹੋਈ ਆ ਮੇਨ ਗੇਟ ਨੂੰ, ਆਪਾਂ ਨੂੰ ਪਤਾ ਚੱਲਦਾ ਵੀ ਮੇਨ ਗੇਟ ਤੇ ਕੌਣ ਆ ਰਿਹਾ ਹੈਗਾ। ਤੇ ਇਹਦੇ ਨਾਲ ਵੀ ਅਟੈਚ ਬਾਥਰੂਮ ਇਸ ਸਾਈਡ ਬਣਿਆ ਹੋਇਆ ਹੈਗਾ। ਇਹ ਹਜੇ ਸਾਰਾ ਤਿਆਰ ਕਰਵਾਉਣ ਵਾਲਾ ਰਹਿੰਦਾ ਜੀ। ਉੱਪਰਲੇ ਬਾਥਰੂਮ 'ਚ ਕੋਈ ਵੀ ਟਾਈਲ ਨਹੀਂ ਲਵਾਈ ਹੈਗੀ ਹਜੇ। ਮਾਸੀ ਜੀ ਕੇ ਬੇਟੇ ਵਿਆਹ ਵੇਲੇ ਉਦੋਂ ਤਿਆਰ ਕਰਵਾਉਣਗੇ।
ਲਓ ਜੀ, ਆਪਣੀ ਜਿਹੜੀ ਤਾਂਹਲੇ ਫਲੋਰ ਦੀ ਲੁੱਬੀ ਹੈਗੀ, ਇਹ ਬਹੁਤ ਖੁੱਲ੍ਹੀ ਡੁੱਲੀ ਹੈਗੀ। ਇੱਕ ਇੱਥੋਂ ਰਸਤਾ ਬਾਹਰ ਜਾਣ ਨੂੰ ਬਣਿਆ ਹੋਇਆ ਹੈਗਾ, ਜੇ ਆਪਾਂ ਮੂਹਰੇ ਪੋਰਸ਼ਨ ਤੇ ਬੰਦ ਕਰਨਾ। ਲਓ ਜੀ। ਲਓ ਜੀ, ਇਹ ਫਿਟਿੰਗ ਦਾ ਕੰਮ ਹੈ ਜਿਹੜਾ ਉੱਪਰਲੇ ਪੋਰਸ਼ਨ ਦਾ ਜਿਹੜਾ ਇਹ ਰਹਿੰਦਾ ਹੈਗਾ। ਵੈਸੇ ਪਾਈਪਾਂ ਵਗੈਰਾ ਤਾਂ ਉਹ ਤਾਂ ਨਾਲ ਨੂੰ ਵੀ ਪਾਈ ਜਾਂਦੀਆਂ ਨੇ ਜਦੋਂ ਆਪਾਂ ਪਲਾਸਟਰ ਕਰਨ ਤੋਂ, ਤੇ ਅੱਜ ਬਾਕੀ ਫਿਟਿੰਗ ਰਹਿ ਗਈ, ਉਹ ਰਹਿੰਦੀ ਹੈ ਇਕੱਲੀ ਉੱਪਰਲੀ ਸਾਈਡ ਤੇ। ਚਲੋ ਜੀ, ਆਹ ਸਾਈਡ ਆਪਾਂ ਬਾਹਰੇ ਜਾ ਸਕਦੇ ਹਾਂ, ਆਪਾਂ ਕੋਠੇ ਦੇ ਉੱਤੇ ਆਪਣੇ ਵਿਹੜੇ ਦੇ ਵਿੱਚ ਆਹ ਜਿਹੜਾ ਰਸਤਾ ਹੈ। ਲਓ ਜੀ, ਆਹ ਗਾ ਬਾਹਰਲਾ ਵਿਊ, ਤੁਸੀਂ ਦੇਖ ਸਕਦੇ ਹੋ। ਲਓ ਜੀ, ਆਹ ਆਪਣਾ ਬਾਹਰਲਾ ਵਿਊ ਹੈਗਾ। ਮਾਸੀ ਜੀ ਕਾ ਘਰ ਆ ਜਿਹੜਾ ਬਹੁਤ ਖੁੱਲ੍ਹਾ ਡੁੱਲਾ ਬਣਿਆ ਹੋਇਆ ਹੈਗਾ। ਇਹਦੇ ਨਾਲ ਹੀ ਇਹਨਾਂ ਦੇ ਵੱਡਾ ਭਰਾ ਜਿਹੜਾ ਮੇਰੇ ਮਾਸੜ ਜੀ ਕਾ, ਮਾਸੀ ਜੀ ਕਾ ਜੇਠ, ਉਹਨਾਂ ਦਾ ਘਰ ਹੈਗਾ। ਪਹਿਲਾਂ ਮਾਸੀ ਜੀ ਕਾ ਘਰ ਵੀ ਉਹ ਵੀ ਇਸ ਤਰ੍ਹਾਂ ਦੀ ਬਣਿਆ ਹੋਇਆ ਸੀ ਤੇ ਇਹਨਾਂ ਨੇ ਇਸ ਤੋਂ ਬਾਅਦ ਜਿਹੜਾ ਸਾਰਾ ਘਰ ਆ ਇਹ modify ਕਰਿਆ ਹੈਗਾ। ਲਓ ਜੀ, ਹੁਣ ਆਪਾਂ ਤੁਹਾਨੂੰ ਉੱਪਰਲਾ ਪੋਰਸ਼ਨ ਦਾ, ਮਤਲਬ ਫਲੋਰ ਦਾ ਉਹ ਦਿਖਾਉਣੇ ਆ ਜੀ। ਕੋਠੇ ਤੇ ਚੱਲਦੇ ਆਪਾਂ ਉੱਪਰਲੀ ਸਾਈਡ। ਸਾਰਾ ਕੰਮ ਹੀ ਪਿਆ ਜੀ। ਲਓ ਜੀ, ਇਹ ਹੈ ਆਪਣਾ ਉੱਪਰਲਾ ਵਿਊ। ਦੁਪਹਿਰ ਵੇਲੇ ਮੱਝਾਂ ਨੇ ਜਿਹੜੀਆਂ ਉਹ ਜਿਹੜੇ ਦਰਖਤ ਮੂਹਰੇ ਖੜੇ ਨੇ ਮੂਹਰਲੀ ਸਾਈਡ ਉੱਥੇ। ਲਓ ਜੀ, ਆ ਬਸ ਲਵੇ ਘਰ ਆ ਗਏ ਥੋੜੀ ਥੋੜੀ ਦੂਰ। ਇਸ ਸਾਈਡ ਤੇ ਇਹਨਾਂ ਦੇ ਐਕਸਚੇਂਜ ਬਣੀ ਹੋਈ ਸੀ, ਹੁਣ ਤਾਂ ਸ਼ਾਇਦ ਇਹ ਬੰਦ ਹੋਈ ਪਈ ਹੈਗੀ। ਲਓ ਜੀ, ਆਹ ਗਾ ਪਿੰਡ ਆਪਣਾ ਜਿਹੜਾ ਟੂਲੀ ਵਾਲ ਦਾ ਪਿੰਡ ਆ ਸਾਰਾ, ਇਸ ਸਾਈਡ ਤੇ ਆ ਗਿਆ। ਬਸ ਮਾਸੀ ਕਾ ਘਰ ਥੋੜਾ ਜਿਹਾ ਮਤਲਬ ਪਿੰਡ ਦੇ ਬਾਹਰ ਬਾਹਰ ਹੀ ਆ ਗਿਆ। ਲਓ ਜੀ, ਲਓ ਜੀ, ਆਹ ਸੇ ਗੁਰਸਰਨ ਸਾਡਾ ਇੰਜੋਏ ਕਰੀ ਜਾਂਦਾ ਗਾ ਹਵਾ ਦੇ ਵਿੱਚ। ਲਓ ਜੀ, ਚਲੋ ਜੀ, ਆਪਾਂ ਨੀਚੇ ਚੱਲਦੇ ਹਾਂ ਹੁਣ।